ਘਰ ਬੈਠੇ ਹੁਣ ਤੁਸੀਂ ਵੀ ਆਪਣੇ ਰਿਸ਼ਤੇ ਦੀ ਐਡ ਪਵਾ ਕੇ ਆਪਣੇ ਲਈ ਇੱਕ ਵਧੀਆ ਰਿਸ਼ਤਾ ਲੱਭ ਸਕਦੇ ਹੋ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਦੁਬਈ ਤੋਂ ਚੰਗੀ ਨੌਕਰੀ ਕਰਦੇ ਮੁੰਡੇ ਦਾ ਰਿਸ਼ਤਾ ਹੈ, ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਗੋਤ ਖੰਗੂੜਾ। ਮੁੰਡੇ ਦੀ ਪੜ੍ਹਾਈ ਗ੍ਰੈਜੂਏਸ਼ਨ ਤੇ ਡਿਪਲੋਮਾ ਕੀਤਾ ਹੋਇਆ। ਡੇਟ ਆਫ ਬਰਥ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਨੌਂ ਇੰਚ। ਮੁੰਡੇ ਕੋਲੇ ਜ਼ਮੀਨ ਦੇ ਦੋ ਕਿੱਲੇ ਸ਼ਹਿਰੀ ਜ਼ਮੀਨ ਹੈ। ਪਿਤਾ ਖੇਤੀਬਾੜੀ ਦਾ ਕੰਮ ਕਰਦੇ, ਭੈਣ ਇੱਕ ਮੈਰਿਡ। ਮੁੰਡਾ ਦੋ ਹਜ਼ਾਰ ਸਤਾਰਾਂ ਤੋਂ ਦੁਬਈ ਵਿੱਚ ਸਰਕਾਰੀ ਕੰਪਨੀ ਵਿੱਚ ਟਰੱਕਿੰਗ ਦਾ ਕੰਮ ਕਰਦਾ, ਹੈਵੀ ਲਾਇਸੈਂਸ ਬਣਿਆ ਹੋਇਆ, ਵਧੀਆ ਸੈਲਰੀ ਤੇ ਵੈਲ ਸੈਟਲਡ ਮੁੰਡਾ। ਮੁੰਡਾ ਕਟਿੰਗ ਵਾਲਾ, ਬਿਲਕੁਲ ਸ਼ੁੱਧ ਵੈਸ਼ਨੂੰ ਹੈ। ਪਿੰਡ ਦੇ ਵਿੱਚ ਪਰਿਵਾਰ ਦੀ ਵਧੀਆ ਕੋਠੀ, ਅਨਮੈਰਿਡ ਮੁੰਡਾ, ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ ਘਰੇਲੂ ਕੁੜੀ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਸ਼ਾਰਟ ਟਾਈਮ ਡਿਵੋਰਸ ਵਾਲੇ ਵੀ ਪਰਿਵਾਰ ਦੇ ਨਾਲ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ, ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।